ਤੱਕ ਜਾ ਰਹੇ ਤੇ ਚਿੱਟੇ ਦਿਨ ਨੂੰ ਸਾਫ਼ ਹੈ ਕਿ ਜਿਹੜੀ ਮਾਈਨਿੰਗ ਦਾ ਕੰਮ ਹੈ, ਕਿਸੇ ਵੀ ਸਰਕਾਰ ਦੀ ਮਿਲੀ ਭੁਗਤ ਤੋਂ ਬਿਨਾਂ ਕੀਤਾ ਹੀ ਨਹੀਂ ਜਾ ਸਕਦਾ। ਨਾ ਪਿਛਲੀਆਂ ਸਰਕਾਰਾਂ ਵਿੱਚ ਵੀ ਦੇਖਿਆ, ਆਮ ਬੰਦੇ ਕਹਿੰਦੇ ਆਪਣੇ ਆਪ ਨੂੰ, ਜਿਨ੍ਹਾਂ ਨੇ ਭਗਤ ਸਿੰਘ ਦੇ ਖਿਲਾਫ ਦੇ ਨਾਰੇ ਦੀ ਦੁਰਵਰਤੋਂ ਕੀਤੀ ਹੈ।
ਬੀਬਾ ਜੀ, ਕੀ ਕਹਿਣਾ ਚਾਹੋਗੇ? ਅੱਜ ਲੋਕਾਂ ਨੂੰ ਸੜਕਾਂ ਤੇ ਉਤਰਨਾ ਪੈ ਰਿਹਾ, ਅੱਜ ਇੱਕ ਮਹੀਨਾ ਹੋ ਗਿਆ ਪੂਰਾ ਤੇ ਅੱਜ ਸੀਐਮ ਸਾਹਿਬ ਵੀ ਉਰੇ ਉਦਘਾਟਨ ਕਰਨ ਆ ਰਹੇ ਨੇ, ਜਦ ਕਿ ਬੱਚੇ ਦੇ ਮਾਪੇ ਨੇ ਜਿਹੜੇ ਉਹ ਸੜਕਾਂ ਤੇ ਇਨਸਾਫ ਲਈ ਬੈਠੇ ਨੇ ਤੇ ਉਧਰੋਂ ਉਧਰੋਂ ਉਦਘਾਟਨ ਕੀਤਾ ਜਾ ਰਿਹਾ ਤਹਿਸੀਲ ਦਾ।
ਜਿਹੜੇ ਕੱਲ ਤੱਕ ਦਿਹਾੜੀ ਦੱਪਾ ਕਰਕੇ ਰੋਟੀ ਖਾਂਦੇ ਸੀ, ਅੱਜ ਉਹ ਵੱਡੀਆਂ ਵੱਡੀਆਂ ਲਗਜ਼ਰੀ ਕਾਰਾਂ, ਵੱਡੇ ਵੱਡੇ ਮਹਿਲਾਂ, ਵੱਡੇ ਵੱਡੇ ਬੰਗਲਿਆਂ ਦੇ ਮਾਲਕ ਬਣ ਗਏ।
ਬੜਾ ਬੁਰਾ ਹੈ ਜੀ। ਦੇਖੋ, ਇੱਕ ਮਹੀਨਾ ਹੋ ਗਿਆ ਹੈ, ਪੇਰੈਂਟਸ ਸੜਕਾਂ ਤੇ ਆਏ ਹੋਏ ਨੇ ਔਰ ਕੋਈ ਨਹੀਂ ਆਇਆ।
ਯਾਰ, ਕੋਈ ਤੁਹਾਡਾ ਇੱਥੇ ਕੋਈ ਚਮਤਕਾਰ ਹੋ ਗਿਆ ਇੱਥੇ?
ਬਸ ਮੈਂ ਇੰਨਾ ਹੀ ਕਹਿਣਾ ਹੈ।
ਇਹ ਸਾਰਾ ਪੈਸਾ ਲੁੱਟਦਾ, ਇਹ ਬੇਈਮਾਨੀ ਦਾ, ਭ੍ਰਿਸ਼ਟਾਚਾਰ ਦਾ ਪੈਸਾ ਇਕੱਠਾ ਕਰ ਰਹੇ ਨੇ ਲੋਕ। ਇਹ ਅੰਨੇ ਦੇ ਬੋਲੇ ਭਰਾਵੋ, ਆਪਾਂ ਨੂੰ ਇਹਨਾਂ ਦੇ ਖਿਲਾਫ ਲੜਨਾ ਚਾਹੀਦਾ ਹੈ ਔਰ ਲੜ ਕੇ ਹੀ ਆਪਾਂ ਇਨਸਾਫ ਦਵਾ ਸਕਦੇ ਆ ਇਹਨਾਂ ਬੱਚਿਆਂ ਨੂੰ ਵੀ, ਉਹਨਾਂ ਦੇ ਪਰਿਵਾਰਾਂ ਨੂੰ, ਔਰ ਅਜਿਹੀਆਂ ਹੋਰ ਘਟਨਾਵਾਂ ਨਾ ਵਾਪਰਨ ਇਹਦੇ ਵਾਸਤੇ, ਕਿਉਂਕਿ ਲੋਕ ਇਸ ਲੋਕਤੰਤਰ ਸਭ ਤੋਂ ਵੱਡੇ ਹੁੰਦੇ ਨੇ। ਜਦੋਂ ਲੋਕ ਇਕੱਠੇ ਹੋ ਜਾਣ, ਜੁੜ ਜਾਣ, ਫਿਰ ਸਰਕਾਰਾਂ ਦਾ ਹੌਸਲਾ ਨਹੀਂ ਰਹਿੰਦਾ ਕਿ ਉਹ ਲੋਕਾਂ ਦਾ ਸਾਹਮਣਾ ਕਰ ਸਕਣ। ਸੋ ਮੈਂ ਜ਼ਿਆਦਾ ਕੁਛ ਇੱਥੇ ਨਹੀਂ ਕਹਿਣਾ, ਕਿਉਂਕਿ ਅਸੀਂ ਜਿੱਥੇ ਪਰਿਵਾਰਾਂ ਨਾਲ ਦੁੱਖ ਦੀ ਘੜੀ ਸ਼ਰੀਕ ਹੁੰਦੇ ਆ, ਉੱਥੇ ਹੀ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਇਸ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਆ ਜਿਹੜਾ ਇੱਥੇ ਬੇਈਮਾਨ ਡੀਐਸਪੀ ਲਾਇਆ ਹੋਇਆ ਸਿਕੰਦਰ, ਇਹ ਅੱਵਲ ਦਰਜੇ ਦਾ ਭ੍ਰਿਸ਼ਟਾਚਾਰੀ ਬੰਦਾ ਹੈ। ਮੈਂ ਬੜੀ ਜ਼ਿੰਮੇਵਾਰੀ ਨਾਲ ਇਸ ਸਟੇਜ ਤੋਂ ਕਹਿ ਰਿਹਾ, ਕਿਉਂਕਿ ਮੈਨੂੰ ਅਨੁਭਵ ਹੈ ਚਾਲੀ ਪੰਤਾਲੀ ਸਾਲ ਦਾ ਸਮਾਣੇ ਦਾ। ਇਹ ਬੰਦਾ ਜਦੋਂ ਇੱਥੇ ਸਿਟੀ ਇੰਚਾਰਜ ਬਣ ਕੇ ਆਇਆ ਸੀ, ਇਸ ਤੇ ਬੜੇ ਬੜੇ ਵੱਡੇ ਭ੍ਰਿਸ਼ਟਾਚਾਰ ਕੀਤੇ ਔਰ ਲੋਕਾਂ ਦੇ ਨਜਾਇਜ਼ ਪਰਚੇ ਕੀਤੇ, ਹੋਰ ਕੀਤੇ ਔਰ ਲੋਕਾਂ ਨੂੰ ਆਵਾਜ਼ ਦੀ ਬੰਦ ਬੰਦ ਕਰਨ ਦੀ ਕੋਸ਼ਿਸ਼ ਕਰਦਾ ਰਿਹਾ। ਪਰ ਸਾਨੂੰ ਅਸੀਂ ਉਦੋਂ ਵੀ ਇਸ ਦੇ ਖਿਲਾਫ ਲੜੇ ਔਰ ਇਸ ਬੰਦੇ ਤੋਂ ਲਿਖਤੀ ਤੌਰ ਤੇ ਓਪਨਲੀ, ਮੈਨੂੰ ਯਾਦ ਇੱਕ ਵਾਰ ਕਿਸੇ ਮਹਾਜਨ ਦੇ ਬੱਚੇ ਨੂੰ।